ਬਹੁਤ ਵੱਡੀ ਖਬਰ ਆ, ਜਿਵੇਂ ਕਿ Harsimrat Kaur Badal ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਯਾਨੀ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਬਹੁਤ ਵੱਡੀ ਤਰਥੱਲੀ ਮਚਣੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਧਮਕੀ ਔਰ ਦੂਜੇ ਪਾਸੇ ਕਹਿੰਦੇ ਜੀ ਡੋਪ ਟੈਸਟ ਹੋਣਾ ਚਾਹੀਦਾ। ਉਹ ਹੁੰਦਾ ਕਿਹੜਾ? ਜਿਹੜਾ ਨਸ਼ਿਆਂ ਦਾ ਹੁੰਦਾ, ਯਾਨੀ ਜੇ ਕੋਈ ਨਸ਼ਾ ਕਰਦਾ ਉਹਦਾ ਪਤਾ ਲਵਾਉਣਾ ਤਾਂ ਉਸਦਾ ਟੈਸਟ ਹੁੰਦਾ। ਤਾਂ ਪੰਜਾਬ ਦੇ ਅੰਦਰ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਮਾਮਲਾ ਛਿੜ ਗਿਆ ਕਿ Harsimrat Kaur Badal, ਹਾਲਾਂਕਿ Harsimrat Kaur Badal ਹੀ ਨਹੀਂ ਬਲਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਭੈਣ Harsimrat Kaur Badal ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਔਰ ਦੂਜੇ ਪਾਸੇ ਉਹਨਾਂ ਤੇ ਦੋਸ਼ ਕੀ ਲਾ ਰਹੇ ਨੇ, ਇਹ ਖਬਰ ਸੁਣਾਵਾਂਗੇ, ਉਹਨਾਂ ਦੇ ਮੂੰਹੋਂ ਹੀ ਸੁਣਾਵਾਂਗੇ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹ ਕੈਦ ਹੈ, ਪਰ ਪੰਜਾਬ ਦੇ ਲੋਕਾਂ ਨੇ ਹੁਣ ਦੋਸ਼ ਹੋਰ ਲਾ ਦਿੱਤੇ ਨੇ। ਕਹਿੰਦੇ ਜੀ ਇਹਦਾ ਭਰਾ ਜਿਹੜਾ Harsimrat Kaur Badal ਦਾ ਬਿਕਰਮ ਮਜੀਠੀਆ, ਉਹ ਇਕੱਲਾ ਚਿੱਟੇ ਦਾ ਤਸਕਰ ਹੀ ਨਹੀਂ ਬਲਕਿ ਕਹਿੰਦੇ ਜੀ ਉਹ ਤਾਂ ਬਹੁਤ ਵੱਡਾ ਕਾਤਲ ਵੀ ਹੈ, ਯਾਨੀ ਨਸ਼ੇੜੀ ਕਿਹਾ ਗਿਆ ਬਿਕਰਮ ਮਜੀਠੀਆ ਨੂੰ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਸੁੱਖੇ ਅਮਲੀ ਤੋਂ ਬਿਨਾਂ ਪੰਜਾਬ ਦੇ ਲੋਕ ਨਹੀਂ ਬੋਲਦੇ। ਤਾਂ ਅਸੀਂ ਇਸ ਗੱਲ ਤੇ ਟਿੱਪਣੀ ਨਹੀਂ ਕਰਾਂਗੇ, ਤੁਹਾਨੂੰ ਖਬਰ ਸੁਣਾਵਾਂਗੇ ਕਿ Harsimrat Kaur Badal ਪੰਜਾਬ ਦੇ ਮੁੱਖ ਮੰਤਰੀ ਪ੍ਰਤੀ ਇਰਾਦੇ ਕੀ ਨੇ ਔਰ ਆਪਣੀ ਸਰਕਾਰ ਦੇ ਹੁੰਦੇ ਆਪਣੇ ਬਾਰੇ ਕੀ ਕਹਿੰਦੇ ਸੀ ਔਰ ਅੱਜ ਕੀ ਕਹਿ ਰਹੇ ਨੇ, ਇਹ ਸੁਣ ਲਓ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਝੂਠੀ ਝਾੜੂ ਦੀ ਸਰਕਾਰ ਨੇ ਤਾਂ ਅੱਜ ਕਮਾਲ ਹੀ ਕਰਤੀ ਜੀ। ਜਿਹੜਾ ਸਾਡੇ ਦੇਸ਼ ਦਾ ਚੌਥਾ ਸਤੰਭ ਹੁੰਦਾ ਹੈ ਸਾਡੀ ਮੀਡੀਆ, ਉਹਦੀ ਆਜ਼ਾਦੀ ਨੂੰ ਵੀ ਕੁਚਲ ਛੱਡਿਆ। ਕਿਉਂ? ਕਿਉਂਕਿ ਇੱਕ ਕੋਈ ਖਬਰ ਇਹਨਾਂ ਨੂੰ ਸ਼ੰਕਾ ਸੀਗੀ ਕਿ ਕੇਜਰੀਵਾਲ ਦੇ ਪੰਜਾਬ ਦੇ ਸ਼ੀਸ਼ ਮਹਿਲ ਦੀ ਲੱਗ ਗਈ ਹੈ, ਜਿਹੜੇ ਸਾਰੇ ਅੰਗਰੇਜ਼ੀ ਦੇ ਅਖਬਾਰਾਂ 'ਚ ਤਾਂ ਛਪ ਗਈ, ਲੇਕਿਨ ਤਰਨ ਤਾਰਨ ਦੇ ਲੋਕਾਂ ਤੋਂ ਇਹਨਾਂ ਨੂੰ ਇਹ ਖਬਰ ਨਾ ਪਹੁੰਚ ਜਾਏ ਕਿ 100 ਕਰੋੜ ਰੁਪਏ ਦੇ ਸ਼ੀਸ਼ ਮਹਿਲ 'ਚ ਜਿਹੜਾ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਰਹਿੰਦਾ ਰਿਹਾ, ਜਿਹਦੇ ਵਿੱਚ 34 34 ਏਸੀ ਉਸ ਮਕਾਨ 'ਚ ਲੱਗੇ ਸੀ, ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਸਰਕਾਰੀ ਮਕਾਨ, ਸਰਕਾਰੀ ਗੱਡੀ, ਸਰਕਾਰੀ ਸਹੂਲਤ ਨਹੀਂ ਲਵਾਂਗੇ, ਪ੍ਰਾਈਵੇਟ ਗੱਡੀਆਂ 'ਚ, ਪ੍ਰਾਈਵੇਟ ਘਰਾਂ 'ਚ ਲਵਾਂਗੇ, ਬੱਚਿਆਂ ਦੀ ਸਿਰ ਦੀ ਸਹੁੰ ਖਾਧੀ ਸੀ ਕਿ ਅਸੀਂ ਕਿਸੇ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਤਾਂ ਮੌਕਾ ਮਿਲਦੇ ਹੀ ਗੱਠਜੋੜ ਵੀ ਕਰ ਲਿਆ, ਬੱਚਿਆਂ ਦੀ ਸਿਰ ਦੀ ਸਹੁੰ ਵੀ ਭੁੱਲ ਗਏ ਤੇ ਸਰਕਾਰੀ ਕੋਠੀ 'ਚ ਜੇ ਰਹੇ ਤੇ ਲੋਕਾਂ ਦੇ ਪੈਸਿਆਂ ਦੇ ਜਿਉਂ ਕਿਉਂ ਧੱਜੀਆਂ ਉਡਾਈਆਂ ਕਿ ਦਿੱਲੀ ਦੀ ਸ਼ੀਸ਼ ਮਹਿਲ ਦੀ ਚਰਚਾ ਅੱਜ ਤਾਈਂ ਲੋਕੀ ਦਿੱਲੀ ਵਾਲੇ ਨਹੀਂ ਭੁੱਲੇ। ਲੇਕਿਨ ਹੈਰਾਨੀ ਦੀ ਗੱਲ ਕਿ ਹੁਣ ਜ਼ਮਾਨਤ ਤੋਂ ਬਾਹਰ ਨਿਕਲੇ, ਦਿੱਲੀ ਤੋਂ ਨਿਕਾਰੇ ਹੋਏ, ਭਜਾਏ ਹੋਏ ਜ਼ਮਾਨਤੀ ਹੁਣ ਪੰਜਾਬ ਦੇ ਉੱਤੇ ਆ ਕੇ ਕਾਬਜ਼ ਹੋ ਗਏ ਨੇ ਤੇ ਸਾਡੇ ਬਿਲਕੁਲ ਨਿਕੰਮੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪੰਜਾਬ ਦੇ ਹਰ ਹੱਕ ਦੇ ਨਾਲ ਹੀ ਸਮਝੌਤਾ ਕਰਤਾ, ਆਪ ਦੇ ਸੀਐਮ ਹਾਊਸ ਦੇ ਕੋਟੇ ਦੀ ਮਕਾਨ 50 ਨੰਬਰ ਕੋਠੀ ਉਹ ਜ਼ਮਾਨਤੀ ਕੇਜਰੀਵਾਲ ਨੂੰ ਦੇ ਕੇ ਅੱਜ ਮੁੱਖ ਮੰਤਰੀ ਤਾਂ ਮੈਂ ਕਹਿੰਦੀ ਹਾਂ ਗੈਸਟ ਹਾਊਸ 'ਚ ਕੇਜਰੀਵਾਲ ਨਹੀਂ ਰਹਿ ਰਿਹਾ, ਗੈਸਟ ਹਾਊਸ ਗੈਸਟ ਤਾਂ ਮੁੱਖ ਮੰਤਰੀ ਬਣਿਆ ਬੈਠਾ ਹੈ ਜਿਹੜਾ ਸੀਐਮ ਹਾਊਸ 'ਚ ਬੈਠਾ, ਕਿਉਂਕਿ 50 ਨੰਬਰ ਕੋਠੀ ਤੋਂ ਪੰਜਾਬ ਚੱਲ ਰਿਹਾ ਹੈ।
ਤੇ 35 ਕਰੋੜ ਰੁਪਏ ਕੇਜਰੀਵਾਲ ਦੇ 50 ਨੰਬਰ ਕੋਠੀ ਵਿੱਚ ਜਿਹੜਾ ਆਲੀਸ਼ਾਨ ਸ਼ੀਸ਼ ਮਹਿਲ ਦੀ ਖਬਰ ਬਾਹਰ ਆਈ ਹੈ, ਉਸ ਖਬਰ ਨੂੰ ਦਬਾਉਣ ਵਾਸਤੇ ਅੱਜ ਸਾਰੀ ਅਖਬਾਰਾਂ ਨੂੰ ਪੁਲਿਸ ਲਗਾ ਕੇ ਉਹਨਾਂ ਦੇ ਟਰੱਕਾਂ ਦੇ ਟਰੱਕ ਰੋਕ ਕੇ
ਤਾਂ ਸੁਣ ਲਿਆ ਪੰਜਾਬ ਵਾਲਿਓ ਕਿ ਬੀਬਾ Harsimrat Kaur Badal ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਕੋਠੀ ਵੀ ਜ਼ਹਿਰ ਦੀ ਤਰ੍ਹਾਂ ਲੱਗਣ ਲੱਗ ਗਈ ਹੈ, ਜਦੋਂ ਕਿ ਆਪਣੀ ਵਾਰੀ ਸੀ। ਇਹ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਹਿੰਦੇ ਜੀ ਪ੍ਰਾਈਵੇਟ ਗੱਡੀਆਂ, ਇਹ ਤਾਂ ਕਹਿੰਦਾ ਸੀਗਾ ਮੈਂ ਐਡੀ ਸਿਕਿਉਰਿਟੀ ਨਹੀਂ ਲੈਂਦਾ, ਕਿਉਂ ਨਾ ਰੱਖੀ ਹੈ? ਕਿਉਂ ਉਹ ਸ਼ੀਸ਼ ਮਹਿਲ ਦੇ ਵਿੱਚ ਰਹਿੰਦਾ ਜਿਹੜਾ ਗੈਸਟ ਹਾਊਸ ਮੁੱਖ ਮੰਤਰੀ ਨੂੰ ਆਲਰੇਡੀ ਮਿਲਦਾ, ਪਰ ਇਹਨਾਂ ਨੂੰ ਬਹੁਤ ਜ਼ਿਆਦਾ ਚੁੱਭ ਰਿਹਾ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Harsimrat Kaur Badal ਕਸੂਤੇ ਫਸ ਗਏ ਨੇ। ਪੰਜਾਬ ਦੇ ਲੋਕ ਇੱਕ ਪਾਸੇ ਨੇ, ਦੋਵੇਂ ਧਿਰਾਂ ਇੱਕ ਪਾਸੇ ਨੇ, ਸੱਤਾ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਔਰ ਦੂਜੇ ਪਾਸੇ ਵਿਰੋਧੀ ਧਿਰ ਅਕਾਲੀ ਦਲ ਪਾਰਟੀ, ਜਿਹੜੀ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਜ਼ਿੰਮੇਵਾਰੀਆਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਆਊਗੀ, ਪਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਨੰਗਾ ਕਰ ਦਿੱਤਾ। ਕਿਉਂ? ਪੰਜਾਬ ਦੇ ਅੰਦਰ ਪਹਿਲਾਂ ਸਭ ਤੋਂ ਵੱਡੀ ਲੁੱਟ ਕਿਹਨੇ ਮਚਾਈ ਸੀ? ਅਕਾਲੀ ਦਲ ਬਾਦਲ ਨੇ। ਅੱਛਾ, ਦੂਜੇ ਪਾਸੇ ਆ ਜਾਓ, ਇਹ ਕਹਿੰਦੇ ਜੀ ਅਰਵਿੰਦ ਕੇਜਰੀਵਾਲ ਦੇ ਪੰਜਾਬ ਦਾ ਮੁੱਖ ਮੰਤਰੀ ਪੈਰੀਂ ਹੱਥ ਲਾਉਂਦਾ, ਇਹ ਕੋਈ ਪੰਜਾਬ ਦਾ ਮੁੱਦਾ ਨਹੀਂ ਹੈਗਾ ਨਾਲੇ ਵੈਸੇ। ਔਰ ਦੂਜੇ ਪਾਸੇ ਆ ਜਾਓ ਵੀ ਜਿਹੜਾ ਇਹਨਾਂ ਦਾ ਬਾਦਲ ਹੈ, ਉਹ ਸਰਸੇ ਵਾਲੇ ਸਾਹਿਬ ਦੇ ਪੈਰੀਂ ਹੱਥ ਲਾ ਦਿੰਦਾ ਸੀ, ਕਿ ਉਹਨਾਂ ਦਾ ਰਿਸ਼ਤੇਦਾਰ ਲੱਗਦਾ ਸੀ? ਕੌਣ ਸੀ ਉਹ? ਕਿਉਂਕਿ ਉੱਥੇ ਉਹਨਾਂ ਦੀ ਸੱਤਾ ਕਾਇਮ ਹੁੰਦੀ ਸੀ, ਐਸ ਕਰਕੇ ਉਹਨਾਂ ਦੀ ਜੁੱਤੀ ਦੇ ਵਿੱਚ ਬਹਿ ਕੇ ਪਾਣੀ ਪੀਣ ਵਾਲੇ ਇਹ ਲੋਕ ਨੇ। ਪੰਜਾਬ ਦੇ ਅੰਦਰ ਸਭ ਤੋਂ ਵੱਡੀ ਬਰਬਾਦੀ ਦੀ ਜੜ ਇਹੀ ਬਾਦਲ ਨੇ। ਔਰ ਹੁਣ ਤਾਂ ਪੰਜਾਬ ਦੇ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਜੀ ਡੋਪ ਟੈਸਟ ਹੋਣਾ ਚਾਹੀਦਾ। ਹਰਸਿਮਰਤ ਕੌਰ ਕੱਲੀ ਬਾਦਲ ਦਾ ਹੀ ਨਹੀਂ, ਬਲਕਿ ਕਹਿੰਦੇ ਨਾਲ ਇਹਨਾਂ ਦਾ ਸੁੱਖਾ ਅਮਲੀ ਹੈ। ਇਹ ਸੁੱਖਾ ਅਮਲੀ ਪੰਜਾਬ ਦੇ ਲੋਕ ਸੁਖਬੀਰ ਬਾਦਲ ਨੂੰ ਕਹਿੰਦੇ ਨੇ। ਕਈ ਭੈਣ ਭਰਾ ਨਹੀਂ ਜਾਣਦੇ ਹੁੰਦੇ, ਮੈਂ ਦੱਸਣਾ ਚਾਹੁੰਦਾ ਕਿ ਨਸ਼ੇੜੀ ਬਿਕਰਮ ਸਿੰਘ ਮਜੀਠੀਆ, ਇਹਨਾਂ ਦਾ ਜਿਹੜਾ ਉਹ ਨਸ਼ੇੜੀ ਬਿਕਰਮ ਮਜੀਠੀਆ ਨਾ, ਉਸ ਨੇ ਪੰਜਾਬ ਦੀ ਨੌਜਵਾਨੀ ਐਸ ਕਦਰ ਖਤਮ ਕੀਤੀ ਹੈ ਕਿ ਆਉਣ ਵਾਲੇ ਕਈ ਸਾਲਾਂ ਦੇ ਵਿੱਚ ਵੀ ਅਕਾਲੀ ਦਲ ਜ਼ੋਰ ਲਾ ਲਵੇ, ਇਹਨਾਂ ਦੀ ਹਰਸਿਮਰਤ ਕੌਰ ਬਾਦਲ ਜ਼ੋਰ ਲਾ ਲਵੇ ਤੇ ਬਿਕਰਮ ਮਜੀਠੀਆ ਦਾ ਤਾਂ ਨਾਮ ਹੀ ਨਾ ਲਓ। ਕਿਉਂ? ਕਿਉਂਕਿ ਪੰਜਾਬ ਦੀ ਸਰਕਾਰ ਜਿਵੇਂ ਬੰਦੀ ਸਿੰਘ ਅੰਦਰ ਆ ਨਾ 33 33 32 32 ਸਾਲ ਤੋਂ, ਉਸੇ ਦੀ ਤਰ੍ਹਾਂ ਪੰਜਾਬ ਦੇ ਲੋਕ ਮੰਗ ਕਰ ਰਹੇ ਨੇ ਤੇ ਕੇਂਦਰ ਵੀ ਉਹਨੂੰ ਅੰਦਰ ਸੱਟ ਸਕਦਾ। ਸੁਖਬੀਰ ਬਾਦਲ ਹੋਵੇ ਚਾਹੇ ਹੋਵੇ ਹਰਸਿਮਰਤ ਕੌਰ ਬਾਦਲ, ਇਹੀ ਦੋ ਵੱਡੇ ਨੇਤਾ ਨੇ ਅਕਾਲੀ ਦਲ ਦੇ ਅੰਦਰ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ। ਇਹ ਕਹਿ ਦਿੰਦੇ ਆ ਜੀ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਦੇ ਪੈਰੀਂ ਹੱਥ ਲਾਉਂਦਾ। ਤਾਂ ਮੈਂ ਪੁੱਛਣਾ ਚਾਹੁੰਦਾ ਜਿਹੜੇ ਬਾਬੇ ਜਿੰਨੇ ਵੀ, ਚਾਹੇ ਗੁਰਿੰਦਰ ਸਿੰਘ ਢਿੱਲੋਂ ਆ, ਉਹ ਪਿੱਛੇ ਹੀ ਥੋੜੇ ਜਿਹੇ ਦਿਨ ਪਹਿਲੇ, 2 ਕੁ ਮਹੀਨਿਆਂ ਦੀ ਗੱਲ ਹੋ ਗਈ, ਬਿਕਰਮ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ। ਇਹਨਾਂ ਦੇ ਸਾਰੇ ਟੱਬਰ ਨੂੰ ਚਾਅ ਚੜ ਜਾਂਦਾ ਕਿ ਮਜੀਠੀਏ ਦੀ ਹੋ ਸਕਦਾ ਬਾਬਾ ਜੀ ਜ਼ਮਾਨਤ ਕਰਵਾ ਦੇਣ, ਪਰ ਨਹੀਂ, ਕਿਉਂਕਿ ਬਾਬੇ ਗੁਰਿੰਦਰ ਢਿੱਲੋਂ ਨੂੰ ਵੀ ਪਤਾ ਹੈ ਕਿ ਪੰਜਾਬ ਦੀ ਜਨਤਾ ਪੀੜਤ ਹੈ ਇਹਨਾਂ ਤਸਕਰਾਂ ਤੋਂ। ਪਰ ਉੱਥੇ ਜਾ ਕੇ ਬਾਬੇ ਗੁਰਿੰਦਰ ਨੇ ਵੀ ਆਪਣੀ ਭੰਡੀ ਕਰਵਾਈ ਸੀ। ਇਹ ਪੰਜਾਬ ਦੇ ਲੋਕਾਂ ਦਾ ਕਹਿਣਾ, ਸਾਡਾ ਨਹੀਂ, ਕਿਉਂਕਿ ਜਿਹੜੇ ਇਹ ਬਾਬੇ ਨੇ, ਬਾਬਿਆਂ ਦੇ ਭੇਸ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਕਹਿ ਸਕਦੇ ਆ ਬਿਕਰਮ ਮਜੀਠੀਏ ਦੇ ਯਾਰ ਨੇ। ਚਾਹੇ ਤੁਹਾਡੇ ਹਿਸਾਬ ਦੇ ਨਾਲ ਤੁਸੀਂ ਕੁਝ ਹੋਰ ਵੀ ਕਹਿ ਸਕਦੇ, ਪਰ ਅਸੀਂ ਨਹੀਂ ਕਹਿੰਦੇ, ਇਹ ਬਿਕਰਮ ਮਜੀਠੀਏ ਦੇ ਯਾਰ ਨੇ। ਤਾਂ ਉੱਥੇ ਜਾ ਕੇ ਗੁਰਿੰਦਰ ਢਿੱਲੋਂ ਨੇ ਆਪਣੀ ਫੱਟੀ ਪੋਚੀ ਬਿਕਰਮ ਮਜੀਠੀਏ ਦੇ ਨਾਲ ਖੜ ਕੇ, ਉਹਨਾਂ ਦੇ ਨਾਲ ਮੁਲਾਕਾਤ ਕਰਕੇ। ਪਰ ਭਾਈ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਹ ਗੱਲ ਛਿੜ ਗਈ ਹੈ। ਕਹਿੰਦੇ ਤਾਂ ਸੁੱਖਾ ਅਮਲੀ, ਕਹਿੰਦੇ ਜੀ ਸੁੱਖਾ ਤਾਂ ਅਮਲੀ ਹੈ ਇਹਨਾਂ ਦਾ, ਪੱਕਾ ਅਮਲੀ ਹੈ, ਕਹਿੰਦੇ ਭੁੱਕੀ ਦੇ ਕੌਲੇ ਘੋਲ ਕੇ ਪੀਂਦਾ ਔਰ ਉਸ ਤੋਂ ਬਾਅਦ ਭਾਸ਼ਣ ਦਿੰਦਾ। ਫਿਰ ਪੰਜਾਬ ਦੇ ਲੋਕ ਆਮ ਤੌਰ ਤੇ ਸਾਡੇ ਕਹਾਵਤ ਚੱਲ ਰਹੀ ਹੈ, ਕਹਿੰਦੇ ਜੀ ਜਿਹੜੀ Harsimrat Kaur Badal ਹੈ, ਇਹਦਾ ਡੋਪ ਟੈਸਟ ਹੋਣਾ ਚਾਹੀਦਾ, ਇਹ ਨਸ਼ੇ ਕਰਕੇ ਮੁੱਖ ਮੰਤਰੀ ਦੇ ਖਿਲਾਫ ਬੋਲਦੀ ਹੈ, ਬਹੁਤ ਜ਼ਿਆਦਾ ਬੋਲਦੀ ਹੈ। ਤਾਂ ਵਿੱਚ ਕਈ ਪੱਤਰਕਾਰ ਨੇ, ਉਹ ਕਹਿੰਦੇ ਜੀ ਬੂਟਾਂ ਦੀ ਰੱਖਿਆ ਕਰਨ ਲਈ ਕਹਿੰਦੇ ਹੁਣ ਪੁਲਿਸ ਮਹਿਕਮਾ ਲਾ ਦਿੱਤਾ, ਬਿਨਾਂ ਵਜ੍ਹਾ ਤੋਂ ਝੂਠੀਆਂ ਖਬਰਾਂ ਲਾ ਰਹੇ ਨੇ। ਭਲਾ ਬੂਟਾਂ ਦੀ ਰੱਖਿਆ ਪੁਲਿਸ ਕਰਦੀ ਹੁੰਦੀ ਹੈ? ਇਹ ਗੱਲ ਨੂੰ ਝੂਠਾ ਫੈਲਾਇਆ ਗਿਆ, ਮੁੱਖ ਮੰਤਰੀ ਦੇ ਉੱਤੇ ਥੋਪੀ ਗਈ ਗੱਲ। ਤਾਂ ਉਹਨਾਂ ਪੱਤਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਬਾਦਲਾਂ ਦੀ ਜੁੱਤੀ 'ਚ ਬਹਿ ਕੇ ਪਾਣੀ ਪੀਂਦੇ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।